ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਜ਼ਿਆਦਾ ਸੋਹਣੀ ਰਹੇਗੀ। ਸਾਰੀ ਕਲੈਕਸ਼ਨ ਮਸ਼ੀਨ ਵਰਕ ਤੇ ਰਹੇਗੀ, ਬਾਦਲਾ ਵਰਕ ਤੇ ਰਹੇਗੀ। ਡਿਜ਼ਾਈਨ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ, ਸਕਰੀਨ ਉੱਪਰ ਆਪਣਾ WhatsApp number show ਹੋ ਰਿਹਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਤੋਂ ਪ੍ਰਾਈਸ ਲੈ ਕੇ ਆਪਣੇ ਲਈ ਸੂਟ ਜਿਹੜੇ ਉਹ ਰੈਡੀ ਕਰਵਾ ਸਕਦੇ ਹੋ। ਤੇ ਲੋ ਜੀ, ਅੱਜ ਵਾਲੀ ਵੀਡੀਓ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਲੋ ਜੀ, ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਇਸ ਤਰ੍ਹਾਂ ਇਹ ਆਪਾਂ ਕੀਤਾ ਹੋਇਆ ਜੀ ਸੈਮੀ ਕਰੇਪ ਦੇ ਉੱਪਰ, ਬਹੁਤ ਹੀ ਅੱਛੀ ਕੁਆਲਿਟੀ ਦੀ ਸੈਮੀ ਕਰੇਪ ਜਿਹੜੀ ਲੱਗੀ ਹੋਈ ਹੈ, ਠੀਕ ਹੈ ਜੀ। ਕੰਮ ਚੈੱਕ ਕਰੋ, ਸਾਰਾ ਆਰੀ ਦਾ ਕੰਮ ਹੈ ਜੀ ਵਿੱਚ ਤੇ ਮਸ਼ੀਨ ਦਾ ਕੰਮ ਕੀਤਾ ਗਿਆ। ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੈ, ਨੀਟ ਐਂਡ ਕਲੀਨ ਹੈ, ਬਿਲਕੁਲ ਛੋਟਾ ਛੋਟਾ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਇਹ ਕੰਮ ਕਿੰਨਾ ਛੋਟਾ ਛੋਟਾ ਹੈ ਔਰ ਜਿੰਨਾ ਕੰਮ ਛੋਟਾ ਹੋਏਗਾ ਓਨਾ ਹੀ ਪਿਆਰਾ ਹੋਏਗਾ, ਠੀਕ ਹੈ ਜੀ। ਇਸ ਤਰ੍ਹਾਂ ਦੋ ਫਲਾਰ ਆਪਣੇ ਨੈਕ ਕੋਲ ਆਣਗੇ, ਠੀਕ ਹੈ ਜੀ, ਚੈਸਟ ਉੱਪਰ ਤੇ ਇਸ ਤਰ੍ਹਾਂ ਬਾਹਾਂ ਦੇ ਉੱਪਰ ਰਹੇਗਾ। ਇਸ ਤਰ੍ਹਾਂ ਦੇਖੋ ਕਿੰਨਾ ਪਿਆਰਾ ਕੰਮ ਹੋਇਆ ਹੋਇਆ ਜੀ। ਬਾਦਲਾ ਆਰੀ ਦਾ ਕੰਮ ਵਿੱਚ ਮਿਕਸ ਕੀਤਾ ਗਿਆ ਹੈ, ਠੀਕ ਹੈ। ਦੋਨੋਂ ਸਾਈਡ ਇਸੇ ਤਰ੍ਹਾਂ ਹੀ ਆਪਣੀਆਂ ਬਾਹਾਂ ਦੇ ਉੱਪਰ ਰਹੇਗਾ ਇਸ ਤਰ੍ਹਾਂ, ਤੇ ਇਸ ਤਰ੍ਹਾਂ ਰਹੇਗਾ ਆਪਣੇ ਘੇਰੇ ਦੇ ਉੱਪਰ ਕੰਮ, ਠੀਕ ਹੈ ਜੀ। ਬਹੁਤ ਸੋਹਣਾ ਘੇਰੇ ਦਾ ਕੰਮ ਹੈ, ਤੁਸੀਂ ਦੇਖ ਸਕਦੇ ਹੋ। ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਕੰਮ ਰਹੇਗਾ। ਮੈਂ ਤੁਹਾਨੂੰ ਦਿਖਾਉਣੀ ਆ, ਦੋ ਫਲਾਰ ਨੀਚੇ ਨੇ, ਦੋ ਸੈਂਟਰ 'ਚ ਨੇ ਤੇ ਦੋ ਹੀ ਉੱਪਰ ਨੇ। ਬਹੁਤ ਸੋਹਣੇ ਫਲਾਰ ਬਣੇ ਹੋਏ ਨੇ। ਚਲੋ ਤੇ ਪੂਰਾ ਉੱਪਰ ਸੂਟ ਦੀ ਤੁਸੀਂ ਲੁੱਕ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹੜਾ ਡਿਜ਼ਾਈਨ ਹੈ ਬਣਿਆ ਹੋਇਆ। ਘੇਰੇ ਦਾ ਕੰਮ ਮੈਂ ਇੱਕ ਵਾਰ ਤੁਹਾਨੂੰ ਫਿਰ ਤੋਂ ਬਿਲਕੁਲ ਨੇੜੇ ਤੋਂ ਦਿਖਾਉਣੀ ਆ ਔਰ ਨਾਲ ਹੀ ਤੁਹਾਨੂੰ ਮਸ਼ੀਨ ਦਾ ਕੰਮ ਦਿਖਾਉਣੀ। ਤੁਸੀਂ ਚੈੱਕ ਕਰੋ ਕਿੰਨਾ ਸੋਹਣਾ ਕੰਮ ਕੀਤਾ ਗਿਆ ਮਸ਼ੀਨ ਦਾ। ਇਸ ਤਰ੍ਹਾਂ ਲੱਗਦਾ ਕਿ ਇਹਦਾ ਸਾਰਾ ਕੰਮ ਹੱਥ ਨਾਲ ਕੀਤਾ ਹੋਵੇ। ਬਹੁਤ ਹੀ ਜ਼ਿਆਦਾ ਸੋਹਣਾ ਫਲਾਰ ਜਿਹੜਾ ਬਣਿਆ ਹੋਇਆ ਮਸ਼ੀਨ ਨਾਲ, ਤੁਸੀਂ ਦੇਖ ਸਕਦੇ ਹੋ। ਔਰ ਕਲਰ ਕੰਬੀਨੇਸ਼ਨ ਦੀ ਮੈਂ ਗੱਲ ਕਰਾਂ ਤਾਂ ਬਹੁਤ ਪਿਆਰੇ ਕਲਰ ਕੰਬੀਨੇਸ਼ਨ ਆਪਾਂ ਜਿੱਥੇ ਐਡ ਔਨ ਕੀਤੇ ਹੋਏ ਨੇ। ਤੇ ਨਾਲ ਹੀ ਘੇਰੇ ਦਾ ਕੰਮ ਚੈੱਕ ਕਰੋ, ਬਾਦਲਾ ਔਰ ਆਰੀ ਦਾ ਕੰਮ ਜਿਹੜਾ ਆਪਾਂ ਨੇ ਮਿਕਸਅਪ ਜਿਹੜਾ ਕੀਤਾ ਹੋਇਆ, ਚੈੱਕ ਕਰੋ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਔਰ ਫੈਬਰਿਕ ਬਹੁਤ ਹੀ ਜ਼ਿਆਦਾ ਪਿਆਰਾ। ਸੈਮੀ ਕਰੇਪ ਦੇ ਉੱਪਰ ਆਪਾਂ ਰੈਡੀ ਕੀਤਾ। ਇਸ ਤਰ੍ਹਾਂ ਗੋਲਡਨ ਟਿਸ਼ੂ ਆਪਾਂ ਨੇ ਇਹਨਾਂ ਨੂੰ ਸੂਟ ਨੂੰ ਜਿਹੜਾ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਨਾ ਫਿਨਿਸ਼ਿੰਗ ਜਿਹੜੀ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ। ਤੇ ਨਾਲ ਉਹਨਾਂ ਨੇ ਰੱਖਿਆ ਹੋਇਆ ਪਲਾਜ਼ੋ ਖੁੱਲੇ ਵਾਲਾ, ਠੀਕ ਹੈ ਜੀ। ਤੁਸੀਂ ਸਲਵਾਰ ਵੀ ਬਣਾ ਸਕਦੇ ਹੋ, ਉਹ ਤੁਹਾਡੀ ਚੁਆਇਸ ਰਹੇਗੀ। ਇਸ ਤਰ੍ਹਾਂ। ਇਸ ਤਰ੍ਹਾਂ ਆਪਣੇ ਦੁਪੱਟੇ ਦੇ ਉੱਪਰ ਕੰਮ ਰਹੇਗਾ। ਪੂਰੇ ਦੁਪੱਟੇ ਦੇ ਵਿੱਚ ਇਸੇ ਤਰ੍ਹਾਂ ਹੀ ਜਿੱਦਾਂ ਆਪਣੀ ਸ਼ਰਟ ਦੇ ਵਿੱਚ ਸੈਂਟਰ ਪੈਨਲ ਬਣਿਆ ਹੋਇਆ, ਉਦਾਂ ਹੀ ਦੁਪੱਟੇ ਦੇ ਵਿੱਚ ਬਣਿਆ ਹੋਇਆ। ਔਰ ਨਾਲ ਹੀ ਜਿਵੇਂ ਸ਼ਰਟ ਦੇ ਵਿੱਚ ਵੱਡੇ ਛੋਟੇ ਫਲਾਰ ਬਣੇ ਹੋਏ ਨੇ, ਇਸੇ ਤਰ੍ਹਾਂ ਹੀ ਆਪਣੇ ਦੁਪੱਟੇ ਦੇ ਵਿੱਚ ਬਣੇ ਹੋਏ ਨੇ। ਦੁਪੱਟਾ ਰਹੇਗਾ ਪਿਓਰ ਕਮਲ ਚਨਾਉਣ ਦਾ ਜੀ, ਠੀਕ ਹੈ, ਕਿਉਂਕਿ ਕਰੇਪ ਦਾ ਸੂਟ ਹੈ, ਸ਼ਾਈਨ ਵਾਲਾ ਫੈਬਰਿਕ ਹੈ ਤੇ ਤੁਸੀਂ ਇਸ ਨਾਲ ਦੁਪੱਟਾ ਜਿਹੜਾ ਕੋਈ ਵੀ ਲਗਵਾਉਣਾ, ਤੁਸੀਂ ਸਿੰਥੈਟਿਕ ਬੇਸ ਦਾ ਹੀ ਲਗਵਾਇਓ, ਕਿਉਂਕਿ ਫੇਰ ਹੀ ਲੁੱਕ ਜਿਹੜੀ ਜ਼ਿਆਦਾ ਸੋਹਣੀ ਆਉਂਦੀ ਹੈ। ਅਗਰ ਤੁਸੀਂ ਕਰੇਪ ਦੇ ਸੂਟ ਨਾਲ ਦੁਪੱਟਾ ਤੁਸੀਂ ਕੋਈ ਕਾਟਨ ਟੱਚ ਦੇ ਵਿੱਚ ਕਰ ਲੈਂਦੇ ਹੋ ਤਾਂ ਪ੍ਰੋਪਰ ਇੱਕ ਤਾਂ ਕਲਰ ਸਹੀ ਨਹੀਂ ਆਉਂਦੇ ਹੈਗੇ ਔਰ ਦੂਸਰਾ ਵੀ ਉਹ ਸਹੀ ਵੀ ਨਹੀਂ ਲੱਗਦਾ, ਪ੍ਰੋਪਰ ਸੂਟ ਦੀ ਲੁੱਕ ਸੋਹਣੀ ਨਹੀਂ ਆਉਂਦੀ ਹੈਗੀ, ਠੀਕ ਹੈ ਜੀ।
ਤੇ ਲਓ ਜੀ, ਥੋੜਾ ਜਿਹਾ ਕਲਰ ਦੇ ਵਿੱਚ ਪਹਿਲਾਂ ਚੇਂਜ ਹੋ ਗਿਆ ਸੀ, ਬਟ ਕਈ ਵਾਰ ਕਲਰ ਕੈਮਰੇ 'ਚ ਬਿਲਕੁਲ ਪ੍ਰੋਪਰ ਆਉਂਦੇ ਨੇ, ਕਈ ਵਾਰ ਥੋੜੇ ਚੇਂਜ ਹੋ ਜਾਂਦੇ। ਤੁਸੀਂ ਹੁਣ ਪ੍ਰੋਪਰ ਇੱਕ ਵਾਰੀ ਕਲਰ ਦੇਖ ਲਓ, ਬਹੁਤ ਹੀ ਪਿਆਰਾ। ਮੈਨੂੰ ਯੈਲੋ ਸ਼ੇਡ ਨਹੀਂ ਕਹੂੰਗੀ, ਲੈਮਨ ਜਿਹੀ ਟੋਨ ਹੈ ਇਹ, ਬੜਾ ਹੀ ਪਿਆਰਾ ਜਿਹਾ ਕਲਰ ਹੈ, ਠੀਕ ਹੈ ਜੀ। ਮਿੱਠਾ ਮਿੱਠਾ ਜਿਹਾ ਕਲਰ ਹੈ, ਤੁਸੀਂ ਕਿਸੇ ਵੀ ਫੰਕਸ਼ਨ ਦੇ ਉੱਪਰ ਇਸ ਨੂੰ ਵੇਅਰ ਕਰ ਸਕਦੇ ਹੋ। ਬਾਦਲਾ ਆਰੀ ਮਸ਼ੀਨ ਦਾ ਕੰਮ ਜਿਹੜਾ ਮਿਕਸ ਕੀਤਾ ਗਿਆ ਜੀ। ਬਹੁਤ ਸੋਹਣੇ ਸੂਟ ਬਣ ਜਾਂਦੇ ਨੇ ਜੀ ਇਦਾਂ, ਤੁਸੀਂ ਦੇਖੋ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਨੇ ਜੀ। ਲਓ ਜੀ, ਅਗਲਾ ਸੂਟ ਇਹ ਵੀ ਇਸੇ ਤਰ੍ਹਾਂ ਹੀ ਰਹੇਗਾ, ਕਲਰ ਚੇਂਜ ਰਹੇਗਾ, ਥੋੜਾ ਜਿਹਾ ਡਿਜ਼ਾਈਨ ਚੇਂਜ ਰਹੇਗਾ, ਠੀਕ ਹੈ ਜੀ। ਇਸ ਤਰ੍ਹਾਂ ਮੈਂ ਤੁਹਾਨੂੰ ਦਿਖਾਉਣੀ ਹੈ, ਇਸ ਤਰ੍ਹਾਂ ਉੱਪਰ ਫਲਾਵਰ ਬਣਿਆ ਹੋਇਆ, ਠੀਕ ਹੈ ਜੀ। ਸਾਰਾ ਬਾਦਲਾ ਕੰਮ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ। ਇਸੇ ਤਰ੍ਹਾਂ ਹੀ ਆਪਣੀਆਂ ਬਾਹਾਂ ਦੇ ਉੱਪਰ ਹੈ ਜੀ, ਸਾਰਾ ਬਾਦਲੇ ਦਾ ਕੰਮ ਹੈ। ਸਫਾਈ ਚੈੱਕ ਕਰੋ, ਬਹੁਤ ਹੀ ਪਿਆਰਾ ਕੰਮ ਹੈ, ਨੀਟ ਐਂਡ ਕਲੀਨ ਜਿਹੜਾ ਕੰਮ ਹੈ ਜੀ, ਠੀਕ ਹੈ। ਇਸ ਦੇ ਨੈਕ ਦੇ ਉੱਪਰ ਕੋਈ ਕੰਮ ਨਹੀਂ ਹੈਗਾ, ਠੀਕ ਹੈ। ਇਸ ਤਰ੍ਹਾਂ ਇਸ ਤਰ੍ਹਾਂ ਘੇਰੇ ਦਾ ਕੰਮ ਰਹੇਗਾ, ਆਪਣੇ ਸੈਂਟਰ ਪੈਨਲ ਰਹੇਗਾ ਔਰ ਤਿੰਨ ਫਲਾਵਰ ਆਪਣੀ ਸ਼ਰਟ ਦੇ ਵਿੱਚ ਰਹਿਣਗੇ ਜੀ, ਠੀਕ ਹੈ ਜੀ। ਉੱਪਰ ਆਪਣੇ ਨੈਕ ਤੋਂ ਨੀਚੇ, ਇੱਕ ਆਪਣੇ ਪੇਟ ਕੋਲ ਔਰ ਇੱਕ ਆਪਣੇ ਘੇਰੇ ਕੋਲ, ਠੀਕ ਹੈ। ਬਾਕੀ ਛੋਟੇ ਛੋਟੇ ਫਲਾਵਰ ਸਾਰੀ ਸ਼ਰਟ ਦੇ ਵਿੱਚ ਬਣੇ ਹੋਏ ਨੇ। ਇਹਦੇ ਵਿੱਚ ਜਿਵੇਂ ਉਹਨਾਂ ਨੇ ਸਾਨੂੰ ਜਿਹੜਾ ਡਿਜ਼ਾਈਨ ਸੈਂਡ ਕੀਤਾ ਸੀ, ਜਿਵੇਂ ਉਹਦੇ ਵਿੱਚ ਕਲਰ ਕੰਬੀਨੇਸ਼ਨ ਲੱਗੇ ਹੋਏ ਸੀ, ਸੇਮ ਆਪਾਂ as it he colour combination ਲਾਏ ਨੇ। ਇਹਦੇ ਵਿੱਚ ਜ਼ਿਆਦਾ ਆਪਾਂ ਆਪਣੇ ਵੱਲੋਂ ਕੋਈ ਵੀ ਛੇੜਛਾੜ ਨਹੀਂ ਕੀਤੀ ਹੈਗੀ, ਠੀਕ ਹੈ ਜੀ। ਕਲਰ ਬਹੁਤ ਪਿਆਰਾ, ਇਹ ਵੀ ਆਪਾਂ ਸੈਮੀ ਕਰੇਪ ਦੇ ਉੱਪਰ ਕੀਤਾ ਹੈ ਜੀ। ਤੁਸੀਂ ਵੀ ਇਸ ਨੂੰ ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ, ਕਾਟਨ ਤੇ ਕਰਵਾ ਸਕਦੇ ਹੋ, ਠੀਕ ਹੈ, ਤੇ ਸੈਮੀ ਤੇ ਕਰਵਾ ਸਕਦੇ ਹੋ, ਬਟ ਬਾਦਲੇ ਦਾ ਕੰਮ ਜ਼ਿਆਦਾ ਕਰੇਪ ਵਗੈਰਾ ਤੇ ਹੀ ਅੱਛਾ ਲੱਗਦਾ। ਤੇ ਇਸ ਦੇ ਨਾਲ ਵੀ ਆਪਾਂ ਨੇ ਲੂਜ਼ ਪਲਾਜ਼ੋ ਜਿਹੜਾ ਰੱਖਿਆ ਹੋਇਆ ਜੀ, ਇਹ ਵੀ ਉਹਨਾਂ ਦੀ ਚੁਆਇਸ ਦੇ ਅਕੋਰਡਿੰਗ ਹੀ ਰੱਖਿਆ ਭੈਣ ਦੀ ਦੇ। ਤੇ ਨਾਲ ਇਸ ਤਰ੍ਹਾਂ ਰੱਖਿਆ ਹੋਇਆ ਦੁਪੱਟਾ, ਇਸ ਤਰ੍ਹਾਂ ਟਾਈ ਐਂਡ ਡਾਈ ਦੁਪੱਟਾ ਕੀਤਾ ਹੋਇਆ। ਜਿਸ ਤਰ੍ਹਾਂ ਜਿਹੜੇ ਸਾਡੇ ਸੂਟ ਦੇ ਵਿੱਚ ਕਲਰ ਪਾਏ ਹੋਏ ਨੇ, ਉਹੀ ਆਪਾਂ ਦੁਪੱਟੇ ਦੇ ਵਿੱਚ ਪਾਏ ਹੋਏ ਨੇ, ਠੀਕ ਹੈ। ਇਸ ਤਰ੍ਹਾਂ ਫੋਰ ਸਾਈਡ ਟਿਸ਼ੂ ਲਗਾ ਕੇ ਸੂਟ ਜਿਹੜਾ ਦੁਪੱਟਾ ਜਿਹੜਾ ਆਪਾਂ ਰੈਡੀ ਕੀਤਾ, ਨਾਲ ਹੀ ਫਿਨਿਸ਼ਿੰਗ ਪੱਟੀ ਆਪਾਂ ਨੇ ਆਪਣੇ ਸੂਟ ਨੂੰ ਵੀ ਲਾਈ ਹੋਈ ਹੈ ਜੀ। ਇਹਦੇ ਨਾਲ ਇਦਾਂ ਕਿ ਤੁਹਾਡਾ ਸੂਟ ਜਿਹੜਾ ਇੰਨਾ ਸੋਹਣਾ ਬਣ ਜਾਂਦਾ, ਤੁਸੀਂ ਪਾਰਟੀ ਵੇਅਰ ਜਿਹੜਾ ਸੂਟ ਬਣਾ ਸਕਦੇ ਹੋ ਔਰ ਕਿਸੇ ਵੀ ਫੰਕਸ਼ਨ ਦੇ ਉੱਪਰ ਵੇਅਰ ਕਰਕੇ ਜਾ ਸਕਦੇ ਹੋ। ਅਗਰ ਇਹਨੂੰ ਆਪਾਂ ਸਿੰਪਲ ਸਿਲਾਈ ਕਰ ਦਿੰਦੇ ਤਾਂ ਤੁਹਾਡਾ ਇਹ ਸੂਟ ਬਿਲਕੁਲ ਸਿੰਪਲ ਸੋਬਰ ਹੀ ਰਹਿ ਜਾਣਾ, ਤੁਸੀਂ ਸੋਚਣਾ ਸੀ ਕਿ ਅਸੀਂ ਇਸ ਨੂੰ ਕਿਸੇ ਫੰਕਸ਼ਨ ਤੇ ਪਾਈਏ ਜਾਂ ਨਾ ਪਾਈਏ। ਤੇ ਇਸ ਕਰਕੇ ਆਪਾਂ ਇਹਨੂੰ ਟਿਸ਼ੂ ਫਿਨਿਸ਼ਿੰਗ ਦਿੱਤੀ ਹੋਈ ਹੈ ਦੁਪੱਟੇ ਨੂੰ ਵੀ ਤੇ ਪੂਰੀ ਸ਼ਰਟ ਨੂੰ ਵੀ, ਠੀਕ ਹੈ, ਕਿਉਂਕਿ ਤੁਹਾਡਾ ਇਹ ਸੂਟ ਜਿਹੜਾ ਪਾਰਟੀ ਫੰਕਸ਼ਨ ਲਈ ਰੈਡੀ ਹੋ ਸਕੇ। ਲਓ ਜੀ।
ਲੋ ਜੀ, ਅਗਲਾ ਸੂਟ ਇਹ ਆ ਗਿਆ ਕਾਟਨ ਤੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਲਾਈਟ ਜਿਹਾ ਕਲਰ ਹੈ, ਚੈੱਕ ਕਰੋ। ਠੀਕ ਹੈ, ਥੋੜਾ ਬਹੁਤਾ ਕਲਰ ਵੀਡੀਓ ਦੇ ਵਿੱਚ ਚੇਂਜ ਆ ਜਾਂਦਾ, ਬਟ ਇਹ ਕਾਟਨ ਦੇ ਸੂਟ ਨੇ ਜੀ। ਕਾਟਨ ਦੇ ਅਗਰ ਤੁਸੀਂ ਸੇਮ ਹੀ ਬਣਾਉਣਾ ਚਾਹੁੰਦੇ ਹੋ ਤਾਂ ਕੋਈ ਇਸ਼ੂ ਨਹੀਂ ਹੈਗਾ, ਕਿਉਂਕਿ ਮੈਂ ਆਪਣੇ ਕੋਲ ਸੇਮ ਫੈਬਰਿਕ ਅਵੇਲੇਬਲ ਹੈ। ਅਗਰ ਕਈ ਵਾਰ ਤੁਹਾਨੂੰ ਥੋੜਾ ਕਲਰ ਤੁਹਾਨੂੰ ਚਾਹੀਦਾ ਵੀ ਹੋਰ ਕਲਰ ਹੋਣੇ ਚਾਹੀਦੇ, ਆਪਾਂ ਤੁਹਾਨੂੰ ਕਲਰ ਚਾਰਟ ਜਿਹੜਾ ਸੈਂਡ ਕਰ ਦਾਂਗੇ, ਉਹਦੇ ਵਿੱਚ ਤੁਸੀਂ ਕਲਰ ਡਿਸਾਈਡ ਕਰਕੇ ਆਪਣੇ ਲਈ ਸੂਟ ਬਣਾ ਸਕਦੇ ਹੋ। ਠੀਕ ਹੈ ਜੀ, ਇਸ ਤਰ੍ਹਾਂ ਦੇਖੋ ਛੋਟੀ ਛੋਟੀ ਬੂਟੀ ਦਾ ਕੰਮ ਆਪਾਂ ਨੇ ਕੀਤਾ ਹੋਇਆ। ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਛੋਟੀ ਛੋਟੀ ਬੂਟੀ ਰਹੇਗੀ, ਕਿਉਂਕਿ ਭੈਣ ਕਹਿੰਦੀ ਸਾਨੂੰ ਘੇਰੇ ਦਾ ਕੰਮ ਮੈਨੂੰ ਨਹੀਂ ਪਸੰਦ ਹੈਗਾ, ਇਸ ਕਰਕੇ ਆਪਾਂ ਥੋੜੇ ਡਿਫਰੈਂਟ ਡਿਫਰੈਂਟ ਡਿਜ਼ਾਈਨ ਜਿਹੜੇ ਰੈਡੀ ਕੀਤੇ ਨੇ ਸਪੈਸ਼ਲੀ ਭੈਣ ਵਾਸਤੇ। ਬਹੁਤ ਹੀ ਪਿਆਰਾ ਜਿਹਾ ਸਿੰਪਲ ਜਿਹਾ ਕੰਮ ਹੈ। ਇਹ ਵੀ ਆਪਾਂ ਕਾਟਨ ਦੇ ਉੱਪਰ ਕੀਤਾ ਹੈ ਜੀ। ਕਾਟਨ ਦੇ ਵਿੱਚ ਲਾਈਨਿੰਗ ਹੈ, ਤੁਸੀਂ ਦੇਖ ਸਕਦੇ ਹੋ, ਔਰ ਨੀਚੇ ਆਪਾਂ ਜਿਹੜੀ ਕਾਟਨ ਲਾਈਨਿੰਗ ਉਹ ਐਡ ਔਨ ਕੀਤੀ ਹੋਈ ਹੈ ਜੀ। ਇਸ ਤਰ੍ਹਾਂ ਰਹੇਗੀ ਪਲੇਨ ਸਲਵਾਰ ਔਰ ਨਾਲ ਆਪਾਂ ਨੇ ਕੋਟੇ ਦਾ ਦੁਪੱਟਾ ਰੱਖਿਆ ਹੋਇਆ। ਬਹੁਤ ਹੀ ਜ਼ਿਆਦਾ ਸੋਹਣਾ ਕੋਟੇ ਡੋਰੀ ਦਾ ਦੁਪੱਟਾ ਹੈ ਜੀ। ਇਸ ਤਰ੍ਹਾਂ ਟਾਈ ਐਂਡ ਡਾਈ ਆਪਾਂ ਨੇ ਕੀਤਾ ਹੋਇਆ ਫੋਰ ਸਾਈਡ, ਬਹੁਤ ਪਿਆਰਾ ਟਾਈ ਐਂਡ ਡਾਈ ਹੋਇਆ ਹੋਇਆ। ਤੁਸੀਂ ਇਸ ਨੂੰ ਕਾਟਨ ਤੇ ਕਰਵਾ ਸਕਦੇ ਹੋ, ਕਰੇਪ ਤੇ ਕਰਵਾ ਸਕਦੇ ਹੋ, ਠੀਕ ਹੈ ਜੀ, ਉਹ ਤੁਹਾਡੀ ਚੁਆਇਸ ਰਹੇਗੀ। ਲਓ ਜੀ, ਅਗਲਾ ਸੂਟ ਇਹ ਵੀ ਆਪਾਂ ਨੇ ਕਾਟਨ ਦੇ ਉੱਪਰ ਕੀਤਾ ਹੋਇਆ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈ, ਲਾਈਟ weight ਹੈ ਜੀ, ਔਰ ਗਰਮੀ ਦੇ ਵਿੱਚ ਤੁਸੀਂ ਆਰਾਮ ਨਾਲ ਵੇਅਰ ਕਰ ਸਕਦੇ ਹੋ। ਇਸ ਤਰ੍ਹਾਂ ਦਾ ਨੈਕ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ। ਔਰ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਇਸ ਤਰ੍ਹਾਂ ਕਲਰ ਬਹੁਤ ਹੀ ਪਿਆਰਾ ਹੈ ਜੀ। ਇਸ ਜਿਹੜਾ ਕਲਰ ਸਭ ਦੀ ਪਹਿਲੀ ਚੁਆਇਸ ਹੈ, ਔਰ ਭੈਣ ਨੇ ਸਾਨੂੰ ਦੱਸਿਆ ਸੀ ਕਿ ਅਮਨ ਆਪਣੀ ਚੁਆਇਸ ਦੇ ਅਕੋਰਡਿੰਗ ਰੈਡੀ ਕਰ ਦਿਓ ਕਲਰ ਵੀ, ਤਾਂ ਆਪਾਂ ਸਾਰੇ ਹੀ ਕਲਰ ਬਹੁਤ ਜ਼ਿਆਦਾ ਸੋਹਣੇ ਸੋਹਣੇ ਕੀਤੇ ਹੋਏ ਨੇ, ਕਿਉਂਕਿ ਸਾਰੇ ਗਰਮੀ ਦੇ ਵਿੱਚ ਜਿਹੜੇ ਈਜ਼ੀਲੀ ਪੈ ਸਕਣ ਉਹ ਵਾਲੇ ਕਲਰ ਹੀ ਆਪਾਂ ਨੇ ਬਣਾਏ ਹੋਏ ਨੇ। ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਕੰਮ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟੀ ਰਹੇਗੀ। ਠੀਕ ਹੈ ਜੀ, ਬੂਟੀ ਦੇਖ ਸਕਦੇ ਹੋ ਤੁਸੀਂ, ਦੋ ਤਰ੍ਹਾਂ ਦੀ ਬੂਟੀ ਬਣਾਈ ਹੋਈ ਆਪਾਂ, ਛੋਟੀ ਵੀ ਔਰ ਵੱਡੀ ਵੀ। ਠੀਕ ਹੈ, ਇਸ ਤਰ੍ਹਾਂ ਆਪਾਂ ਪੂਰੇ ਸੂਟ ਨੂੰ ਜਿਹੜੀ ਲੈਸ਼ ਫਿਨਿਸ਼ਿੰਗ ਜਿਹੜੀ ਦਿੱਤੀ ਹੋਈ ਹੈ। ਠੀਕ ਹੈ, ਜਿਸ ਤਰ੍ਹਾਂ ਦਾ ਕਲਰ ਸਾਡੇ ਸੂਟ ਦੇ ਵਿੱਚ ਉਸੇ ਤਰ੍ਹਾਂ ਹੀ ਆਪਾਂ ਲੈਸ਼ ਜਿਹੜੀ ਐਡ ਔਨ ਕੀਤੀ ਹੋਈ ਹੈ। ਤੇ ਇਸ ਦੇ ਨਾਲ ਦੁਪੱਟਾ ਆਪਾਂ ਰੱਖਿਆ ਹੋਇਆ ਜੀ ਟੈਬੀ ਦਾ, ਇਸ ਤਰ੍ਹਾਂ। ਜਿਹੜੇ ਫੈਬਰਿਕ ਨਾਲ ਜਿਹੜਾ ਦੁਪੱਟਾ ਵਧੀਆ ਲੱਗਦਾ ਆਪਾਂ ਉਹੀ ਦੁਪੱਟਾ ਉਹਦੇ ਨਾਲ ਐਡ ਔਨ ਕਰਦੇ ਹਾਂ ਜੀ।
ਵੀਡੀਓ ਦੇਖਦੇ ਦੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਸੀਂ ਵੀਡੀਓ ਦੇ ਵਿੱਚ ਇੰਨਾ ਕੁ ਗੁੰਮ ਹੋ ਜਾਂਦੇ ਹੋ ਕਿ ਤੁਸੀਂ ਲਾਈਕ ਕਰਨਾ ਭੁੱਲ ਜਾਂਦੇ ਹੋ। ਠੀਕ ਹੈ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਲਓ ਜੀ, ਅਗਲਾ ਸੂਟ। ਇਹ ਡਿਜ਼ਾਈਨ ਤੁਸੀਂ ਸਾਡਾ ਦੇਖਿਆ ਹੀ ਹੋਣਾ ਕਿ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ। ਕਾਫੀ ਸੂਟ ਤਾਂ ਸੇਮ ਕਲਰ ਦੇ ਉੱਪਰ ਹੀ ਬਣ ਕੇ ਚਲੇ ਗਏ, ਠੀਕ ਹੈ, ਔਰ ਕਾਫੀ ਸੂਟ ਜਿਹੜੇ ਨੇ ਬਣ ਵੀ ਰਹੇ ਨੇ, ਠੀਕ ਹੈ। ਇਹ ਵੀ ਸੇਮ ਤੇ ਹੀ ਬਣਾਇਆ ਆਪਾਂ, ਕਿਉਂਕਿ ਪਹਿਲਾਂ ਵੀ ਸੇਮ ਤੇ ਬਣਿਆ ਸੀ ਤੇ ਹੁਣ ਵੀ ਸੇਮ ਤੇ ਬਣਾਇਆ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਨੈਕ, ਦੋ ਫਲਾਵਰ ਆਪਣੇ ਉੱਪਰ ਆਪਣੇ ਨੈਕ ਦੇ ਕੋਲ ਆ ਰਹੇ ਨੇ, ਦੋ ਫਲਾਵਰ ਆਪਣੇ ਹਿੱਪ ਦੇ ਕੋਲ ਆ ਰਹੇ ਨੇ, ਠੀਕ ਹੈ, ਔਰ ਤਿੰਨ ਫਲਾਵਰ ਆਪਾਂ ਘੇਰੇ ਦੇ ਉੱਪਰ ਬਣਾਏ ਹੋਏ ਨੇ। ਇਸ ਤਰ੍ਹਾਂ ਘੇਰਾ, ਚਾਕ, ਠੀਕ ਹੈ। ਪੂਰਾ ਹੈਵੀ ਸੂਟ ਹੈ ਜੀ, ਤੁਸੀਂ ਕਿਸੇ ਵੀ ਫੰਕਸ਼ਨ ਉੱਪਰ ਵੇਅਰ ਕਰਕੇ ਜਾ ਸਕਦੇ ਹੋ। ਕਈ ਵਾਰ ਇਦਾਂ ਹੁੰਦਾ ਨਾ ਕਿ ਆਪਾਂ ਹੈਂਡ ਵਰਕ ਵਾਲਾ ਸੂਟ ਨਹੀਂ ਪਾ ਕੇ ਜਾਣਾ ਚਾਹੁੰਦੇ, ਕਈ ਵਾਰ ਇਦਾਂ ਦਾ ਫੰਕਸ਼ਨ ਹੁੰਦਾ ਵੀ ਛੋਟਾ ਮੋਟਾ ਫੰਕਸ਼ਨ ਹੁੰਦਾ, ਬਟ ਸਮਝ ਨਹੀਂ ਆਉਂਦੀ ਵੀ ਸੂਟ ਕਿੱਦਾਂ ਦਾ ਪਾ ਕੇ ਜਾਈਏ। ਇਦਾਂ ਦੇ ਇਹ ਵਾਲੇ ਸੂਟ ਤੁਸੀਂ ਈਜ਼ੀਲੀ ਜਿਹੜੇ ਵੇਅਰ ਕਰਕੇ ਜਾ ਸਕਦੇ ਹੋ। ਇਸ ਤਰ੍ਹਾਂ ਬਾਹਾਂ ਦੇ ਉੱਤੇ ਬਹੁਤ ਸੋਹਣਾ ਕੰਮ ਹੈ। ਮੈਂ ਤੁਹਾਨੂੰ ਕੰਮ ਬਿਲਕੁਲ ਨੇੜੇ ਤੋਂ ਚੈੱਕ ਕਰਵਾਉਣੀ, ਤੁਹਾਨੂੰ ਪ੍ਰੋਪਰ ਜਿਹੜਾ ਕੰਮ ਬਾਰੇ ਪਤਾ ਚੱਲੇ ਔਰ ਸਫਾਈ ਬਾਰੇ ਕੰਮ ਪਤਾ ਚੱਲੇ। ਸਿੰਗਲ ਟਾਂਕੇ ਦਾ ਕੰਮ ਹੈ ਜੀ ਸਾਰਾ, ਮੈਂ ਤੁਹਾਨੂੰ ਦਿਖਾਉਣੀ। ਇਸ ਤਰ੍ਹਾਂ ਘੇਰੇ ਦਾ ਕੰਮ ਚੈੱਕ ਕਰੋ, ਬਹੁਤ ਪਿਆਰਾ ਜਿਹਾ ਘੇਰੇ ਦੇ ਉੱਪਰ ਕੰਮ ਹੈ ਔਰ ਕੰਮ ਜਿਹੜੀ ਸਫਾਈ ਹੈ, ਫਿਨਿਸ਼ਿੰਗ, ਉਹ ਤੁਸੀਂ ਚੈੱਕ ਕਰਿਆ ਕਰੋ, ਠੀਕ ਹੈ, ਪ੍ਰੋਪਰ ਤੁਹਾਨੂੰ ਪਤਾ ਲੱਗੇ ਕਿ ਕਿਵੇਂ ਦਾ ਕੰਮ ਜਿਹੜਾ ਤੁਹਾਨੂੰ ਆਪਾਂ ਦੇ ਰਹੇ ਹਾਂ। ਇਸ ਤਰ੍ਹਾਂ ਚਾਕ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਕੰਮ ਹੈ, ਠੀਕ ਹੈ। ਇਸ ਤਰ੍ਹਾਂ ਆਪਾਂ ਨੇ ਬੇਬੀ ਪਿੰਕ ਕਲਰ ਦੀ ਲੈਸ ਜਿਹੜੀ ਐਡ ਔਨ ਕੀਤੀ ਹੋਈ ਹੈ ਨਾਲ, ਔਰ ਤੁਸੀਂ ਇਹ ਵਾਲਾ ਜਿਹੜਾ ਸ਼ੇਡ ਵਾਲਾ ਕੰਮ ਹੈ, ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਜਿਹੜਾ ਸ਼ੇਡ ਵਾਲਾ ਕੰਮ ਹੈ। ਲੱਗ ਰਿਹਾ ਕਿ ਜਿੱਦਾਂ ਓਰੀਜਨਲ ਫਲਾਵਰ ਜਿਹੜਾ ਆਪਾਂ ਨੇ ਸੂਟ ਦੇ ਉੱਪਰ ਲਗਾਇਆ ਹੁੰਦਾ ਹੈ। ਤੇ ਨੈਕ ਚੈੱਕ ਕਰੋ ਔਰ ਬਾਹਾਂ ਦੇ ਉੱਪਰ ਇਸ ਤਰ੍ਹਾਂ ਇੱਕ ਇੱਕ ਫਲਾਵਰ ਜਿਹੜਾ ਬਣਿਆ ਹੋਇਆ, ਠੀਕ ਹੈ ਜੀ। ਇਹ ਵੀ ਆਪਾਂ ਕਾਟਨ ਦੇ ਉੱਪਰ ਕੀਤਾ, ਬਹੁਤ ਹੀ ਅੱਛੀ ਕੁਆਲਿਟੀ ਦੀ ਕਾਟਨ ਹੈ ਜੀ। ਹਲਕੀ ਕੁਆਲਿਟੀ ਆਪਾਂ ਤੁਹਾਨੂੰ ਨਹੀਂ ਦਿੰਦੇ ਹੈਗੇ, ਮੈਂ ਹਰ ਵਾਰ ਵੀਡੀਓ ਦੇ ਵਿੱਚ ਦੱਸਦੀ ਹੁੰਦੀ ਹਾਂ, ਠੀਕ ਹੈ। ਇਸ ਤਰ੍ਹਾਂ ਪਲੇਨ ਸਲਵਾਰ ਔਰ ਇਸ ਤਰ੍ਹਾਂ ਦੁਪੱਟਾ। ਇਸ ਤਰ੍ਹਾਂ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਕਲਰ ਹੈ ਜੀ। ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ। ਅਗਰ ਤੁਹਾਡੇ ਕੋਲ ਕੋਈ ਕਲਰ ਹੈਗਾ, ਤੁਸੀਂ ਸਾਨੂੰ ਉਹ ਸੈਂਡ ਕਰ ਸਕਦੇ ਹੋ, ਠੀਕ ਹੈ, ਕਾਟਨ ਦੇ ਵਿੱਚ, ਠੀਕ ਹੈ, ਕਿਉਂਕਿ ਕਾਟਨ ਦੇ ਵਿੱਚ ਇਦਾਂ ਹੁੰਦਾ ਕਿ ਆਪਾਂ ਡਾਈ ਨਹੀਂ ਕਰਵਾਉਂਦੇ ਹੈਗੇ, ਕਿਉਂਕਿ ਕਾਟਨ ਦੇ ਕਲਰ ਇਦਾਂ ਹੁੰਦਾ ਵੀ ਕਈ ਵਾਰ ਡਰ ਹੁੰਦਾ ਕਿ ਵਾਸ਼ ਕਰਨ ਤੋਂ ਬਾਅਦ ਕਲਰ ਵੀ ਖਰਾਬ ਨਾ ਹੋ ਜਾਣ। ਇਸ ਕਰਕੇ ਜੋ ਮਿਲ ਡਾਈ ਵੱਲੋਂ ਆਉਂਦੇ ਨੇ, ਅਸੀਂ ਉਹਨਾਂ ਕਲਰਾਂ ਦੇ ਉੱਪਰ ਹੀ ਤੁਹਾਡੇ ਸੂਟ ਜਿਹੜੇ ਰੈਡੀ ਕਰਦੇ ਹਾਂ। ਲਓ ਜੀ, ਇਹ ਵਾਲਾ ਡਿਜ਼ਾਈਨ ਵੀ ਆਪਾਂ ਕਾਫੀ ਬਣਾ ਚੁੱਕੇ ਹਾਂ ਔਰ ਕਾਫੀ ਜ਼ਿਆਦਾ ਬਣ ਰਹੇ ਨੇ। ਤੁਸੀਂ ਨੈਕ ਚੈੱਕ ਕਰੋ, ਨੈਕ ਦੇ ਉੱਪਰ ਆਪਾਂ ਕੋਈ ਵਰਕ ਨਹੀਂ ਕੀਤਾ ਕਿਉਂਕਿ ਆਲਰੇਡੀ ਆਪਾਂ ਦੋ ਨੈਕ ਜਿਹੜੇ ਭੈਣ ਦੇ ਬਣਾ ਚੁੱਕੇ ਹਾਂ, ਠੀਕ ਹੈ। ਇਸ ਦੇ ਵਿੱਚ ਆਪਾਂ ਬਿਲਕੁਲ ਸਿੰਪਲ ਨੈਕ ਰੱਖਿਆ, ਸਿਰਫ ਲੈਸ ਨਾਲ ਹੀ ਡਿਜ਼ਾਈਨ ਜਿਹੜਾ ਕੀਤਾ ਹੋਇਆ।
ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਆਪਣੇ ਘੇਰੇ ਤੋਂ ਲੈ ਕੇ ਹਿੱਪ ਤੱਕ ਜਿਹੜਾ ਕੰਮ ਕੀਤਾ ਹੋਇਆ ਔਰ ਬਹੁਤ ਹੀ ਪਿਆਰਾ ਕੰਮ ਹੈ। ਔਰ ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰੋ, ਲਾਈਟ ਐਂਡ ਡਾਰਕ ਜਿਹੜਾ ਕਲਰ ਕੰਬੀਨੇਸ਼ਨ ਆਪਾਂ ਨੇ ਕੀਤਾ ਹੋਇਆ, ਇਹ ਆਪਾਂ ਬਟਰ ਕਾਟਨ ਦੇ ਉੱਪਰ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਬੜਾ ਹੀ ਸੌਫਟ ਫੈਬਰਿਕ ਹੈ, ਗਰਮੀ ਦੇ ਵਿੱਚ ਤੁਸੀਂ ਆਰਾਮ ਨਾਲ ਵੇਅਰ ਕਰ ਸਕਦੇ ਹੋ, ਕੋਈ ਪਰੇਸ਼ਾਨੀ ਤੁਹਾਨੂੰ ਨਹੀਂ ਹੋਏਗੀ ਕਿ ਬਹੁਤ ਜ਼ਿਆਦਾ ਹੈਵੀ ਸਟੱਫ ਹੈ, ਆਪਾਂ ਵੇਅਰ ਨਹੀਂ ਕਰ ਸਕਦੇ। ਤੇ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ, ਠੀਕ ਹੈ ਜੀ। ਅਗਰ ਤੁਹਾਨੂੰ ਸੇਮ ਕਲਰ ਪਸੰਦ ਹੈ, ਤੁਹਾਨੂੰ ਕੰਟਰਾਸਟ ਨਹੀਂ ਸਹੀ ਲੱਗ ਰਹੇ ਹੈਗੇ, ਤੁਸੀਂ ਕੰਟਰਾਸਟ ਚੇਂਜ ਕਰਾ ਸਕਦੇ ਹੋ। ਵੈਸੇ ਐਜ਼ it ਹੀ ਬਣਾਓਗੇ ਤਾਂ ਬਹੁਤ ਸੋਹਣਾ ਲੱਗੂਗਾ, ਕਿਉਂਕਿ ਦੇਖੋ ਕਦੀ ਵੀ ਆਪਾਂ ਕੋਈ ਕਲਰ ਕੰਬੀਨੇਸ਼ਨ ਦੇ ਵਿੱਚ ਇਦਾਂ ਨਹੀਂ ਕੁਝ ਬਣਾਇਆ ਕਿ ਜਿਹੜਾ ਤੁਹਾਨੂੰ ਸਹੀ ਨਾ ਲੱਗੇ। ਹਮੇਸ਼ਾ ਹੀ ਕਲਰ ਕੰਬੀਨੇਸ਼ਨ ਨੂੰ ਸੋਚ ਕੇ ਹੀ ਬਣਾਈਦਾ ਵੀ ਕਲਰ ਕੰਬੀਨੇਸ਼ਨ ਪ੍ਰੋਪਰ ਸੋਹਣੇ ਲੱਗਣ ਸਾਡੇ ਸੂਟ ਦੇ ਉੱਪਰ। ਹੁਣ ਤੁਸੀਂ ਇਹ ਦੇਖੋ ਕਿੰਨਾ ਪਿਆਰਾ ਲਾਈਟ ਐਂਡ ਡਾਰਕ the combination ਜਿਹੜਾ ਹੋਇਆ ਹੋਇਆ ਹੈ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ, ਠੀਕ ਹੈ। ਇਸ ਤਰ੍ਹਾਂ ਸਲਵਾਰ ਰਹੇਗੀ ਨਾਲ ਔਰ ਇਸ ਤਰ੍ਹਾਂ ਦੁਪੱਟਾ ਰਹੇਗਾ ਜੀ। ਇਹ ਦੁਪੱਟਾ ਆਪਾਂ ਰੱਖਿਆ ਹੋਇਆ ਜੀ ਕਾਟਨ ਸਿਲਕ ਦਾ, ਚੈੱਕ ਵਾਲਾ ਦੁਪੱਟਾ ਰਹੇਗਾ, ਕਿਉਂਕਿ ਇਹ ਬਟਰ ਕਾਟਨ ਹੈ ਤੇ ਇਹਦੇ ਨਾਲ ਇਹੀ ਦੁਪੱਟਾ ਜਾ ਰਿਹਾ ਸੀ ਤੇ ਇਸ ਕਰਕੇ ਆਪਾਂ ਇਹੀ ਦੁਪੱਟਾ ਇਸ ਦੇ ਨਾਲ ਪੇਅਰ ਅਪ ਕੀਤਾ ਹੋਇਆ ਜੀ। ਕਿਉਂਕਿ ਦੁਪੱਟੇ ਦੇਖੋ ਆਪਾਂ ਕਾਟਨ ਦੇ ਸੂਟ ਹੁੰਦੇ ਮੋਸਟਲੀ ਆਪਾਂ ਗੁਰਦੁਆਰਾ ਸਾਹਿਬ ਪਾ ਕੇ ਜਾਂਦੇ ਆ ਜਾਂ ਕਿਤੇ ਮਾਰਕੀਟ ਵਗੈਰਾ ਜਾਣਾ ਹੁੰਦਾ ਉਦੋਂ ਪਾ ਕੇ ਜਾਂਦੇ, ਜਾਂ ਰਿਸ਼ਤੇਦਾਰ ਜਾਣਾ ਹੁੰਦਾ ਉਦੋਂ, ਕਈ ਵਾਰ ਸਾਨੂੰ ਦੁਪੱਟਾ ਸਿਰ ਤੇ ਲੈਣ ਦੀ ਜ਼ਰੂਰਤ ਹੁੰਦੀ ਹੈ। ਇਸ ਕਰਕੇ ਆਪਾਂ ਇਹੋ ਜਿਹੇ ਦੁਪੱਟੇ ਨਾਲ ਐਡ ਆਨ ਕਰ ਦਿੰਦੇ ਆ ਕਿ ਜਿਹੜੇ ਤੁਹਾਡੇ ਸਿਰ ਦੇ ਉੱਪਰ ਆਰਾਮ ਨਾਲ ਟਿਕ ਸਕਣ, ਠੀਕ ਹੈ। ਵੈਸੇ ਜ਼ਿਆਦਾ ਭੈਣਾਂ ਦੀ ਚੁਆਇਸ ਇਹੀ ਹੁੰਦੀ ਹੈ ਕਿ ਅਮਨ ਕਾਟਨ ਦੇ ਸੂਟਾਂ ਨਾਲ ਦੁਪੱਟੇ ਇਦਾਂ ਦੇ ਐਡ ਕਰਿਓ ਜਿਹੜੇ ਸਿਰ ਦੇ ਉੱਪਰ ਟਿਕਣ, ਫਿਰ ਸਾਨੂੰ ਇਹੀ ਦੁਪੱਟੇ ਜਿਹੜੇ ਐਡ ਆਨ ਕਰਨੇ ਪੈਂਦੇ ਨੇ। ਔਰ ਇਹ ਦੁਪੱਟੇ ਬਹੁਤ ਹੀ ਫਾਈਨ ਕੁਆਲਿਟੀ ਦੇ ਨੇ, ਠੀਕ ਹੈ। ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਇਹਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਹੋਊਗੀ ਕਿ ਇਹ ਸਲਿੱਪਰੀ ਨੇ, ਬਿਲਕੁਲ ਵੀ ਨਹੀਂ ਜੀ। ਇਹ ਬਹੁਤ ਜ਼ਿਆਦਾ ਸੌਫਟ ਨੇ, ਖੁੱਲੇ ਡੁੱਲੇ ਨੇ ਔਰ ਆਰਾਮ ਨਾਲ ਸਿਰ ਦੇ ਉੱਪਰ ਲਓ, ਗਲੇ 'ਚ ਪਾਓ, ਜਿਵੇਂ ਤੁਸੀਂ ਲਾਈਕ ਕਰਦੇ ਤੁਸੀਂ ਉਸ ਤਰੀਕੇ ਨਾਲ ਜਿਹੜਾ ਦੁਪੱਟਾ ਹੈ ਉਹ ਲੈ ਸਕਦੇ ਹੋ। ਇਹ ਬਟਰ ਕਾਟਨ ਦੇ ਕੀਤਾ, ਤੁਸੀਂ ਇਹਨੂੰ ਪਸ਼ਮੀਨੇ ਤੇ ਵੀ ਕਰਾ ਸਕਦੇ ਹੋ, ਕਰੇਪ ਤੇ ਵੀ ਕਰਵਾ ਸਕਦੇ ਹੋ, ਤੁਹਾਡੀ ਚੁਆਇਸ ਰਹੂਗੀ, ਠੀਕ ਹੈ ਜੀ। ਕਰੇਪ ਦੇ ਉੱਪਰ ਵੀ ਬਹੁਤ ਪਿਆਰਾ ਬਣੇਗਾ। ਕਰੇਪ ਦੇ ਉੱਪਰ ਵੀ ਸੇਮ ਕਲਰ ਰੱਖ ਕੇ ਤੁਸੀਂ ਬਣਾ ਸਕਦੇ ਹੋ, ਲਾਈਟ ਕਲਰ ਰੱਖ ਕੇ ਡਾਰਕ ਦਾ ਕੰਮ ਜਿਹੜਾ ਤੁਸੀਂ ਕਰਵਾ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਇਹ ਵੀ ਆਪਾਂ ਸਿੰਪਲ ਨੈਕ ਰੱਖਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਵੀ ਆਪਾਂ ਕਾਟਨ ਦੇ ਉੱਪਰ ਕੀਤਾ ਹੈ, ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ, ਠੀਕ ਹੈ। ਇਹਦਾ ਵੀ ਕਲਰ ਕੰਬੀਨੇਸ਼ਨ ਆਪਾਂ ਥੋੜਾ ਡਿਫਰੈਂਟ ਰੱਖਿਆ, ਇਹਦੇ ਵਿੱਚ ਜ਼ਿਆਦਾ ਕੋਈ ਕਲਰ ਐਡ ਆਨ ਨਹੀਂ ਕੀਤੇ ਹੈਗੇ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ। ਇਹਦਾ ਕੱਲਾ ਆਪਾਂ ਨੇ ਇਹ ਵੀ ਚਾਕਾਂ ਦਾ ਕੰਮ ਹੈ, ਬਟ ਇਹ ਥੋੜਾ ਡਿਫਰੈਂਟ ਰੱਖਿਆ ਉਹਦੇ ਨਾਲ, ਉਹ ਥੋੜਾ ਹੈਵੀ ਹੈ, ਇਹ ਥੋੜਾ ਘੱਟ ਹੈ, ਠੀਕ ਹੈ ਜੀ। ਤੇ ਵਰਕ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਪਿਆਰਾ ਸਾਫ ਸੁਥਰਾ, ਠੀਕ ਹੈ, ਚੈੱਕ ਕਰੋ। ਤਾਂ ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈ ਜੀ, ਲਾਈਟ ਅਨੀਅਨ ਜਿਹੀ ਸ਼ੇਡ ਹੈ, ਤੁਸੀਂ ਦੇਖ ਸਕਦੇ ਹੋ।
ਤੇ ਇਸ ਦੇ ਨਾਲ ਆਪਾਂ ਦੁਪੱਟਾ ਜਿਹੜਾ ਰੱਖਿਆ, ਉਹ ਆਪਾਂ ਰੱਖਿਆ ਹੋਇਆ ਬਰਬਰੀ ਦਾ। ਬਰਬਰੀ ਦਾ ਦੁਪੱਟਾ ਵੀ ਬਹੁਤ ਜ਼ਿਆਦਾ ਸੌਫਟ ਹੈ, ਇਹ ਵੀ ਸਿਰ ਦੇ ਉੱਪਰ ਆਰਾਮ ਨਾਲ ਟਿਕਦਾ ਹੈ ਜੀ। ਜਿਵੇਂ ਮਰਜ਼ੀ ਤੁਸੀਂ ਬੁੱਕਲ ਮਾਰ ਕੇ ਲੈ ਸਕਦੇ ਹੋ, ਠੀਕ ਹੈ, ਤੇ ਜਿਵੇਂ ਮਰਜ਼ੀ ਤੁਸੀਂ ਗਲ ਦੇ ਵਿੱਚ ਪਾ ਸਕਦੇ ਹੋ, ਉਹ ਤੁਹਾਡੀ ਚੁਆਇਸ ਰਹੇਗੀ। ਤੁਸੀਂ ਇਹਦਾ ਕਲਰ ਕੰਬੀਨੇਸ਼ਨ ਦੇਖ ਸਕਦੇ ਹੋ, ਬੜਾ ਹੀ ਸੋਹਣਾ ਆਫ ਵਾਈਟ ਦੇ ਨਾਲ ਆਪਾਂ ਨੇ ਕੀਤਾ ਹੋਇਆ, ਕਿਉਂਕਿ ਸਾਰੇ ਕਲਰਾਂ ਦੇ ਆਲਰੇਡੀ ਆਪਾਂ ਸੂਟ ਬਣਾ ਦਿੱਤੇ ਨੇ ਤੇ ਆਫ ਵਾਈਟ ਵਾਲਾ ਕਲਰ ਕੋਈ ਵੀ ਵਿੱਚ ਕਲਰ ਕੰਬੀਨੇਸ਼ਨ ਨਹੀਂ ਸੀ ਹੈਗਾ, ਤਾਂ ਇੱਕ ਆਪਾਂ ਇਦਾਂ ਦਾ ਸੂਟ ਜਿਹੜਾ ਰੈਡੀ ਕੀਤਾ ਭੈਣ ਵਾਸਤੇ, ਠੀਕ ਹੈ ਜੀ। ਇਹਨਾਂ ਦੇ ਵਿੱਚੋਂ ਤੁਹਾਨੂੰ ਕਿਹੜਾ ਡਿਜ਼ਾਈਨ ਜ਼ਿਆਦਾ ਵਧੀਆ ਲੱਗਿਆ, ਤੁਸੀਂ ਮੈਸੇਜ ਕਰਕੇ ਜ਼ਰੂਰ ਦੱਸਿਆ ਕਰੋ। ਨਾਲ ਹੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਲਾਈਕ ਕਰਨਾ ਤੁਸੀਂ ਭੁੱਲ ਜਾਂਦੇ ਹੋ। ਕਾਫੀ ਵੀਡੀਓਜ਼ ਮੈਂ ਦੇਖਦੀ ਹਾਂ ਭੈਣਾਂ, ਬਹੁਤ ਸੋਹਣੇ ਮੈਸੇਜ ਆਉਂਦੇ ਨੇ, ਬਹੁਤ ਸੋਹਣੇ ਵਿਊ ਹੁੰਦੇ ਨੇ, ਬਟ ਲਾਈਕ ਜਿਹੜਾ ਬਹੁਤ ਘੱਟ ਕੀਤਾ ਹੁੰਦਾ, ਕਿਉਂਕਿ ਲਾਈਕ ਕਰਨਾ ਭੁੱਲ ਜਾਂਦੇ। ਸੂਟ ਹੀ ਕਹਿੰਦੇ ਇੰਨੇ ਸੋਹਣੇ ਹੁੰਦੇ ਨੇ ਅਮਨ, ਅਸੀਂ ਕੀ ਕਰੀਏ, ਸਾਡੇ ਧਿਆਨ ਚੋਂ ਨਿਕਲ ਜਾਂਦਾ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਅੱਜ ਵਾਲੀ ਕਲੈਕਸ਼ਨ ਉਹ ਵਧੀਆ ਲੱਗੀ ਹੋਣੀ ਹੈ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ। ਇਹਨਾਂ ਸੂਟਾਂ ਤੋਂ ਇਲਾਵਾ ਵੀ ਤੁਸੀਂ ਸਾਡੇ ਕੋਲ ਹੈਂਡ ਵਰਕ ਦੇ ਬਲੌਕ ਪੇਂਟ ਵਾਲੇ ਸੂਟ, ਠੀਕ ਹੈ ਜੀ, ਬਲੌਕ ਪੇਂਟ ਵਾਲੇ ਸੂਟ ਆਪਣੇ ਕਾਫੀ ਜ਼ਿਆਦਾ ਤੁਹਾਨੂੰ ਪਤਾ ਟ੍ਰੈਂਡਿੰਗ 'ਚ ਚੱਲ ਰਹੇ ਨੇ, ਜਿੱਦਾਂ ਇਹ ਵਾਲੇ ਨੇ, ਠੀਕ ਹੈ। ਇਹ ਬਹੁਤ ਪਿਆਰੇ ਸੂਟ ਬਣ ਰਹੇ ਨੇ ਜੀ। ਇਹਦਾ ਪ੍ਰਾਈਸ ਹੈਗਾ ਜੀ, ਉੱਪਰ ਸ਼ੋਅ ਹੋ ਰਿਹਾ ਤੁਹਾਨੂੰ, ਵਿਦਆਊਟ ਸਟਿਚਿੰਗ, ਠੀਕ ਹੈ। ਇਹ ਸੂਟ ਦੇ ਤੁਸੀਂ ਦੇਖੋ ਕਿੰਨੇ ਜ਼ਿਆਦਾ ਬਣ ਕੇ ਆਏ ਹੋਏ ਨੇ ਇਸ ਤਰ੍ਹਾਂ। ਇਹ ਬੇਬੀ ਪਿੰਕ 'ਚ ਬਣਵਾਇਆ ਉਹਨਾਂ ਨੇ ਸਪੈਸ਼ਲ ਆਪਣੀ ਚੁਆਇਸ ਦੇ ਅਕੋਰਡਿੰਗ, ਠੀਕ ਹੈ ਜੀ। ਤੁਹਾਨੂੰ ਅਗਰ ਸੇਮ ਪਸੰਦ, ਤੁਸੀਂ ਸੇਮ ਵੀ ਲੈ ਸਕਦੇ ਹੋ। ਇਹਦਾ ਦੁਪੱਟਾ ਰਹੇਗਾ ਟੈਬੀ ਦਾ, ਠੀਕ ਹੈ, ਔਰ ਫੈਬਰਿਕ ਰਹੇਗਾ ਨੈਚੁਰਲ ਕਰੇਪ, ਠੀਕ ਹੈ ਜੀ। ਔਰ ਇੱਕ ਜਿਹੜਾ ਇਸ ਤਰ੍ਹਾਂ ਇਹ ਵਾਲਾ ਡਿਜ਼ਾਈਨ, ਇਹ ਵੀ ਡਿਜ਼ਾਈਨ ਬਹੁਤ ਹੀ ਜ਼ਿਆਦਾ ਸਾਡਾ ਚੱਲ ਰਿਹਾ ਟ੍ਰੈਂਡਿੰਗ ਦੇ ਵਿੱਚ। ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਫਲਾਵਰ ਬਣੇ ਹੋਏ ਨੇ, ਬੈਕ ਫਰੰਟ ਤੇ ਬਣੇ ਹੋਏ ਨੇ। ਦੁਪੱਟਾ ਪੂਰਾ ਹੈਵੀ, ਇਸ ਤਰ੍ਹਾਂ ਦੁਪੱਟੇ ਤੇ ਫਲਾਵਰ ਬਣੇ ਹੋਏ ਨੇ, ਇਸ ਤਰ੍ਹਾਂ ਦੁਪੱਟਾ ਫੋਰ ਸਾਈਡ ਬਣਿਆ ਹੋਇਆ। ਮੈਂ ਕਾਫੀ ਵੀਡੀਓ ਵਿੱਚ ਦਿਖਾ ਵੀ ਚੁੱਕੀ ਹਾਂ, ਠੀਕ ਹੈ ਜੀ। ਤੁਹਾਨੂੰ ਇਹਨਾਂ ਜਿੱਦਾਂ ਕਈ ਵਾਰ ਹੁੰਦਾ ਨਾ ਵੀ ਤੁਸੀਂ ਹੈਂਡ ਵਰਕ ਤੋਂ ਅੱਕ ਚੁੱਕੇ ਹੋ, ਤੁਸੀਂ ਕਹਿੰਦੇ ਕਿ ਅਮਨ ਕਾਫੀ ਹੈਵੀ ਸੂਟ ਹੋ ਗਿਆ, ਸਾਨੂੰ ਕੁਝ ਲਾਈਟ ਸੂਟ ਦਿਓ, ਤੇ ਇਸ ਕਰਕੇ ਆਪਾਂ ਤੁਹਾਨੂੰ ਇਹ ਵਾਲੇ ਸੂਟ ਦਿਖਾ ਰਹੇ ਹਾਂ ਬਲੌਕ ਪ੍ਰਿੰਟ ਵਾਲੇ, ਕਿ ਤੁਸੀਂ ਇਸ ਤਰ੍ਹਾਂ ਦੇ ਸੂਟ ਵੀ ਰੈਡੀ ਕਰਵਾ ਸਕਦੇ ਹੋ। ਤੇ ਲਓ ਜੀ, ਮਿਲਦੇ ਹਾਂ ਕਿਸੇ ਨਵੀਂ ਕਲੈਕਸ਼ਨ ਦੇ ਨਾਲ, ਤੇ ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।